ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਆਪਣੇ ਵੀਰਾਂ ਨੂੰ ਜਾਣਕਾਰੀਆਂ ਦੇਈਦੀਆਂ ਸਮੇਂ-ਸਮੇਂ ਦੇ ਨਾਲ ਬਈ ਕਿਹੜਾ ਕੰਮ ਹੋਣੇ ਵਾਲਾ, ਕਿਹੜਾ ਹੋ ਰਿਹਾ, ਕਿੱਦਾਂ ਚੱਲਦੀਆਂ ਸਾਡੇ ਜਿਹੜਾ ਟਰਾਂਸਪੋਰਟ ਦਾ ਧੰਦਾ ਏ। ਅਸੀਂ ਬਹੁਤ ਵਾਰ, ਮੈਂ ਤਾਂ ਜਿੰਨਾ ਕਹਾਂ ਵੀ ਉੱਨੀ ਵਾਰ ਬੇਨਤੀ ਕਰ ਲਈ ਸਰਕਾਰ ਨੂੰ ਵੀ, ਇਹਨਾਂ ਪ੍ਰਸ਼ਾਸਨ ਨੂੰ ਵੀ, ਅਫਸਰਾਂ ਨੂੰ ਵੀ, ਹਰੇਕ ਨੂੰ ਸਮੇਂ-ਸਮੇਂ ਦੇ ਨਾਲ ਨਾ ਬੇਨਤੀ ਕਰ ਲਈ। ਕਿੱਦਾਂ ਅੱਛਾ ਚੱਲ ਗਿਆ ਵੀ ਜਿਹੜਾ ਕਾਗਜ਼ਾਂ ਦੇ ਕੰਮ ਕਰਕੇ ਨਾ ਟਰੱਕਾਂ ਦਾ ਖਾਸ ਕਰਕੇ ਜਾਂ ਹੋਰ ਵੀ ਛੋਟੇ ਵਹੀਕਲ ਲਾ ਲਓ, ਲਾਇਸੈਂਸ ਵੀ ਲਾ ਲਓ, ਹੈ ਨੀ ਵੀਰੇ ਜੀ, ਜਿਹੜੀ ਜਿਹੜੀ ਚੀਜ਼ ਸਾਡੇ ਪੰਜਾਬ ਦੇ ਵਿੱਚ ਇਹਦੀ ਇੰਨੀ ਟਰਾਂਸਪੋਰਟ ਦਾ ਜਿਹੜਾ ਕੰਮ ਹੈ ਇੰਨਾ ਮਤਲਬ ਸਲੋ ਚੱਲ ਰਿਹਾ, ਜਾਂ ਕਹਿ ਲਓ ਵੀ ਨਾ ਮਾਤਰ ਵੀ ਹੈ ਹੀ ਨਹੀਂ ਕੰਮ, ਰੂਟੀਨ ਦੇ ਜਿਹੜੇ ਕੰਮ ਹੈ ਨਾ ਉਹ ਹੋ ਨਹੀਂ ਰਹੇ। ਲੋਕ ਬਹੁਤ ਪਰੇਸ਼ਾਨ ਹੈ, ਬਹੁਤ ਜ਼ਿਆਦਾ। ਮੇਰੇ ਹਿਸਾਬ ਦੇ ਨਾਲ ਇਸ ਅੱਜ ਸੋਲਾਂ ਤਰੀਕ ਹੋ ਗਈ, ਦਸ ਗੇੜੇ ਤੇ ਉੱਤੇ ਹੋ ਚੱਲੇ ਮੈਨੂੰ, ਆਪਣੇ ਖਾਤਰ ਨਹੀਂ, ਆਪਣੇ ਭਰਾਵਾਂ ਦੀ ਖਾਤਰ। ਠੀਕ ਹੈ, ਜੇ ਹੁਣ ਬੀੜਾ ਚੁੱਕਿਆ ਵਾ ਤਾਂ ਐ ਸੋਚੀਦਾ ਵੀ ਚੱਲ ਯਾਰ ਜੇ ਕਿਸੇ ਦਾ ਕੰਮ ਕਰਾ ਲਈਏ ਤਾਂ ਕਰਾ ਲਈਏ, ਪਰ ਕੋਈ ਵੀ ਸੁਣਵਾਈ ਨਹੀਂ ਹੈ ਕੋਈ ਵੀ। ਅੱਜ ਅਸੀਂ ਜਾ ਕੇ ਆਏ ਚੰਡੀਗੜ੍ਹ, ਪੰਜਾਬ ਦਾ ਜਿਹੜਾ ਸਟੇਟ ਟਰਾਂਸਪੋਰਟ ਦਫ਼ਤਰ ਹੈ ਜਿਹੜਾ, ਜਿੱਥੇ ਆਪਣੇ ਕਮਿਸ਼ਨਰ ਸਾਹਿਬ ਬੈਠਦੇ, ਸੈਕਟਰੀ ਸਾਹਿਬ ਬੈਠਦੇ, ਉੱਥੇ ਜਾ ਕੇ ਆਏ। ਇੱਕ ਵੀਰੇ ਦੀ ਕੇਹਰ ਸਿੰਘ ਸਾਡਾ ਭਾਈ, ਇਹਨਾਂ ਦੀ ਗੱਡੀ ਦੀ ਆਰਸੀ ਦੇ ਜਿਹੜੇ ਪੰਚ ਆਉਣ ਨੂੰ, ਇੱਕ ਸਾਡਾ ਵੀਰਾ ਰਾਜਪਾਲ ਬੈਠਾ।
ਛੇ ਮਹੀਨੇ ਹੋ ਗਏ ਮੇਰੀ ਗੱਡੀ ਨੂੰ।
ਕਿੰਨੇ ਟਾਈਮ ਹੋ ਗਿਆ ਤੁਹਾਡੀ ਗੱਡੀ ਨੂੰ?
ਜਨਵਰੀ ਮਹੀਨੇ ਦੀ ਨਾ ਹੋਈ ਜੀ।
ਘਰੇ ਖੜੀ ਨਾ?
ਹਾਂਜੀ, ਘਰੇ ਖੜੀ।
ਮੇਰੀ ਬਾਰਾਂ ਮਹੀਨੇ ਨਵੀਂ ਗੱਡੀ ਹੋਈ ਵੀ।
ਹੁਣ ਕਿਆ ਪ੍ਰੋਬਲਮ ਹੈ ਹੁਣ ਤੁਹਾਡੀ ਪਾਸਿੰਗ, ਕੋਈ ਕਿਆ ਚੀਜ਼ ਕਿਆ ਰੁਕੀ ਵੀ?
ਪਾਸ ਹੋਇਆ ਨਹੀਂ ਗੱਡੀ, ਪਾਸ ਰੋਕੀ ਵੀ।
ਹੁਣ ਤੁਸੀਂ ਦੱਸੋ ਵੀ ਇੱਕ ਉਹਨਾਂ ਦੀ ਉਂਗਲੀ ਮਾਰਨੇ ਕਰਕੇ, ਨਾ ਮਾਰਨੇ ਕਰਕੇ ਇਹਨਾਂ ਦਾ ਕੰਮ ਰੁਕਿਆ ਖੜਾ। ਠੀਕ ਹੈ, ਪਹਿਲਾਂ ਹੋਰ ਗੱਡੀਆਂ ਨੂੰ ਜਾਇਆ ਮੈਂ ਘੱਟ ਤੇ ਘੱਟ ਦੋ ਤਿੰਨ ਵਾਰੀ, ਤੇ ਜਿਹੜੇ ਮੇਰੀ ਬਾਕਵੀ ਉੱਤੇ ਮੈਂ ਮੈਸੇਜ ਭੇਜੇ ਉਹਦੇ ਵਿੱਚੋਂ ਠੀਕ ਹੈ ਇੱਕ ਗੱਡੀ ਦਾ ਹੋ ਗਿਆ, ਪੰਜ ਸੌ ਚੌਂਤੀ ਨੰਬਰ ਗੱਡੀ ਦੀ। ਇਹਦਾ ਵੀਰੇ ਦਾ ਰਾਜਪਾਲ ਦਾ ਨਹੀਂ ਹੋਇਆ। ਚਲੋ ਅੱਜ ਸੋਚਿਆ ਵੀ ਚਾਹੀਏ ਯਾਰ ਚੰਡੀਗੜ੍ਹ, ਕਿਆ ਕਰਨਾ ਚੰਡੀਗੜ੍ਹ ਜਾਣਾ, ਕਿਤੇ ਛੋਟੀ ਜਿਹੀ ਗੱਲ ਹੈ ਯਾਰ, ਸੌ ਕਿਲੋਮੀਟਰ ਜਾਣਾ, ਅੱਸੀ ਨੱਬੇ ਆ ਗਏ ਚੱਲ ਗਏ, ਕੌਣ ਦਾ ਵਿਹਲਾ ਯਾਰ, ਪੰਜ ਛੇ ਬੰਦੇ ਯਾਰ ਕਿੰਨੇ, ਕੋਈ ਕਿਸੇ ਦਾ ਕੋਈ ਕੰਮ ਹੈ, ਕਿਸੇ ਦਾ ਕੋਈ ਕੰਮ ਹੈ।
ਸੋ ਅੱਜ ਜਾ ਕੇ ਸੈਕਟਰੀ ਸਾਹਿਬ ਤਾਂ ਮਿਲੇ ਨਹੀਂ, ਉਹਨੀ ਇੱਕ ਦੋ ਘੰਟੇ ਬਾਅਦ ਆਣਾ ਦਾ, ਕਿਤੇ ਬਾਹਰ ਗਏ ਉਹਦੇ ਜਸਪ੍ਰੀਤ ਜੀ ਤੇ ਉਹਨਾਂ ਦੇ ਜਿਹੜੇ ਬਾਹਰ ਪੀਏ ਹੁੰਦੇ ਮੈਡਮ, ਉਹਨਾਂ ਨੂੰ ਮਿਲੇ। ਉਹਨਾਂ ਨੇ ਗਾਹਾਂ ਮੈਸੇਜ ਕਰਿਆ ਸਾਡੇ ਸਾਹਮਣੇ। ਦੋਨੇ ਗੱਡੀਆਂ ਦੇ ਅਸੀਂ ਨੰਬਰ ਪਵਾਏ। ਨੰਬਰ ਪਵਾਉਣ ਤੇ ਬਾਅਦ ਹੁਣ ਇੱਕ ਗੱਡੀ ਦਾ ਤਾਂ ਮੈਸੇਜ ਆ ਗਿਆ ਵੀਰੇ ਵਾਲੀ ਦਾ, ਕੇਹਰ ਸਿੰਘ ਵਾਲੀ ਦਾ, ਹੁਣ ਦੂਜੀ ਦਾ ਫੇਰ ਮੈਸੇਜ ਨਹੀਂ ਆਇਆ। ਹੁਣ ਦੇਖੋ ਟਾਈਮ ਕਿਹੜਾ ਹੋ ਗਿਆ, ਪੰਜ ਛੇ ਸੱਤ ਵੱਜ ਗਏ। ਜੇ ਮੈਸੇਜ ਆਣਾ ਹੁੰਦਾ ਹੁਣ ਤੱਕ ਆ ਜਾਣਾ, ਗੱਲ ਫੇਰ ਪਿੱਛੇ ਰਹਿ ਗਈ।
ਤੇ ਲਾਗੇ ਸਾਈਡ ਜੀ।
ਕਿਹੜਾ ਬੰਦਾ ਬਾਰ-ਬਾਰ ਬਾਰ-ਬਾਰ ਯਾਰ ਇਹੀ ਕੰਮ ਕਰਾਂ ਮੈਂ ਮੋਹਾਲੀ, ਇਹ ਰੂਟੀਨ ਦੇ ਕੰਮ ਹੈ ਵੀ ਮੰਨ ਲਓ ਤੁਸੀਂ ਪਰਮਿਟ ਪਾ ਲਿਆ, ਜਿੱਥੇ ਤੁਸੀਂ ਚੇਤਾ ਕਰਾ ਮਤਲਬ ਉਹ ਕੰਮ ਹੋ ਗਿਆ, ਜਿੱਥੇ ਤੁਸੀਂ ਛੱਡ ਕੇ ਆ ਗਏ, ਭਾਵੇਂ ਉਹ ਇੱਕ ਮਾੜੀ ਜਿਹੀ ਦਵਾਨੀ ਦਾ ਕੰਮ ਹੋਵੇ। ਉਹ ਮੈਂ ਤੁਹਾਨੂੰ ਦੱਸਿਆ ਵੀ ਤਾਂ ਉਦਣ ਵੀ ਇੱਕ ਗੱਡੀ ਦਾ ਅਸੀਂ ਘੱਟੋ ਘੱਟ ਵੀ ਵੀਰੇ ਦੀ ਗੱਡੀ ਦਾ, ਨਾਲੇ ਤਾਂ ਗੱਡੀ ਆਪਣੀ ਸਟੇਟ ਤੋਂ ਬਾਹਰ ਚਲ ਗਈ ਉਹ, ਨਾਲੇ ਉਹਦਾ ਇੱਕ ਮਾੜੇ ਜਿਹੇ ਕੰਮ ਕਰਕੇ ਇਹ ਨਹੀਂ ਗੇੜੇ ਵੇ ਗੇੜੇ ਮਰਾਏ ਉਹਦਾ। ਮੈਂ ਨਾਲ ਜਾ ਜਾ ਕੇ ਜਾ ਜਾ ਕੇ, ਕੌਣ ਵਿਹਲਾ ਏ, ਕਿਹਦੇ ਕੋਲ ਇੰਨੇ ਪੈਸੇ ਆ ਬੂਟਿਆਂ ਨੂੰ ਲੱਗੇ ਵੇ ਕੋਲ ਤੇ ਵੀਰੇ ਇੱਥੇ ਹੀ ਉਤਰਨਾ,
ਹਾਂਜੀ, ਉਹ ਟਰੈਕਟਰ ਜੋ ਲੰਘ ਲੈਣ ਦੇ।
ਉੱਥੇ ਲਾਉਂਦਾ ਮੈਂ। ਇਹ ਮੈਂ ਬਾਰ-ਬਾਰ ਇਹ ਗੱਲ ਕਹਿਣੀ ਚਾਹੁੰਦਾ ਬਈ ਕੋਈ ਬੰਦਾ ਇਸ ਗੱਲ ਨੂੰ ਨਾ ਕੋਈ ਸਮਝਦਾ ਯਾਰ, ਨਾ ਕਿਸੇ ਨੂੰ ਇਹ ਗੱਲਾਂ ਬਾਰੇ ਪਤਾ ਹੈ ਵੀ ਪਤਾ ਨਹੀਂ ਕਿਆ ਚੱਕਰ ਹੈ, ਵੀ ਕੋਈ ਸਮਝਣਾ ਨਹੀਂ ਚਾਹੁੰਦਾ ਵੀ ਸਾਡਾ ਜਿਹੜਾ ਟਰਾਂਸਪੋਰਟ ਦਾ ਇਹ ਧੰਦਾ ਏ, ਇਹਨੂੰ ਕਿਆ ਫੇਲ ਕਰਨ ਪਰ ਹੋਏ ਵੇ, ਕਿਆ ਉਹ ਪੰਜਾਬ ਦਾ ਬੇੜਾ ਕਰ ਕਰ ਗਰਕ ਕਰਨ ਪਰ ਹੋਏ ਵੇ ਲੋਕ। ਚੱਕ ਦਿਓ ਸੀਟ ਭਾਜੀ। ਵੀ ਮਤਲਬ ਕਿ ਹੁਣ ਚੰਡੀਗੜ੍ਹ ਗਏ, ਜੇ ਬਾਈ ਚਾਂਸ ਚਲੋ ਜੇ ਆ ਜਾਏ ਕੱਲ ਤੱਕ ਮੈਸੇਜ ਤਾਂ ਤਾਂ ਠੀਕ ਹੈ, ਜੇ ਉਹ ਮੈਸੇਜ ਨਾ ਆਇਆ ਫਿਰ ਦੁਬਾਰਾ ਜਾਣ ਨੂੰ ਥੋਂ ਫਿਰ ਦਾ ਮਤਲਬ ਇਹ ਗੱਲ ਹੋ ਗਈ ਵੀ ਹੱਥ ਫੜ ਕੇ ਜੋ ਕੰਮ ਮੜੂ ਜਾਂ ਕਰਵਾ ਲਿਆ ਉੱਥੇ ਹੀ ਹੈ। ਉਹਨੇ ਇੱਕ ਮੈਸੇਜ ਦਾ ਕਰਤਾ, ਦੋਏ ਮੇਰੇ ਸਾਹਮਣੇ ਮੈਡਮ ਨੇ ਨੰਬਰ ਪਾਏ ਗਾਹਾਂ ਨੂੰ, ਹੋਰ ਕਿਸੇ ਨੂੰ ਕਿਹਾ ਵੀ ਆਹ ਗੱਡੀਆਂ ਦੇ ਵੀ ਕਰਵਾਇਓ।
ਚਲੋ ਜੀ,
ਇਹ ਜਿਹੜਾ ਰੂਟੀਨ ਦਾ ਕੰਮ ਹੈ, ਠੀਕ ਆ ਬਾਈ, ਇਹਦਾ ਨੰਬਰ ਲੈ ਲਈ ਵੀਰੇ ਦਾ ਯਾਰ। ਤੇ ਜਿਹੜੇ ਰੂਟੀਨ ਦੇ ਕੰਮ, ਇਹ ਥੋੜਾ ਗੱਲ ਹੈ ਯਾਰ, ਕੋਈ ਗਰੀਬ ਬੰਦਾ ਯਾਰ ਇਹੀ ਕੰਮ ਨੂੰ ਤੁਰਿਆ ਰਹੂੰਗਾ, ਕਿਹਦੇ ਕੋਲ ਇੰਨਾ ਟਾਈਮ ਹੈ ਯਾਰ?
ਨੰਬਰ ਬੋਲੋ ਨੰਬਰ ਬੋਲ ਦਿਓ। ਵੀਹ ਦੋ ਸੌ ਤੇਈ। ਠੀਕ, ਕਿਆ ਨਾਮ ਹੈ ਜੀ?
ਕੋਈ ਕਿਸੇ ਕੋਲ ਇੰਨਾ ਟਾਈਮ ਨਹੀਂ ਹੈ, ਕੋਈ ਇੰਨਾ ਵਿਹਲਾ ਨਹੀਂ ਹੈ, ਠੀਕ ਹੈ ਨਾ, ਕੋਈ ਇੰਨਾ ਕਦੇ ਤਕੜਾ ਧਨਾੜ ਆ ਵੀ ਕੋਈ ਗੱਲ ਨਹੀਂ ਹੈਗੀ।
ਵੀਹ ਦੋ ਸੌ। ਠੀਕ ਹੈ ਜੀ।
ਠੀਕ ਆ ਬਾਈ ਜੀ, ਫਿਰ ਮਿਲਾਂਗੇ। ਮੈਂ ਗੱਲ ਕਰਦਾ ਵੀ ਸਾਡਾ ਕਾਹਨੂੰ ਪੰਜਾਬ ਦਾ ਬੇੜਾ ਗਰਕ ਕਰਨ ਲੱਗੇ ਵੀ ਨਹੀਂ ਕਿਸੇ ਦਾ ਕੰਮ ਆਉਂਦਾ। ਮੈਂ ਤਾਂ ਪਹਿਲਾਂ ਸਰਕਾਰ ਨੂੰ ਕੋਸੂੰਗਾ, ਟਰਾਂਸਪੋਰਟ ਮੰਤਰੀ ਆਪਣਾ ਜਿਹੜਾ ਲਾਲਜੀਤ ਭੁੱਲਰ, ਵੀ ਭੁੱਲਰ ਸਾਹਿਬ ਠੀਕ ਆ, ਤੁਹਾਡੀਆਂ ਗੱਲਾਂ 'ਚ ਤਾਂ ਬੜੀ ਐਨਰਜੀ ਆ, ਪਰ ਤੁਸੀਂ ਕੋਈ ਕੰਮ ਵੀ ਕਰਕੇ ਦਿਖਾਓ।
ਕਿਆ ਫਾਇਦਾ ਇਦਾਂ ਗੱਲ ਕਰੀਦਾ ਯਾਰ। ਮੇਰੀ ਰੰਧਾਵਾ ਸਾਹਿਬ ਨਾਲ ਗੱਲ ਹੁੰਦੀ, ਠੀਕ ਹੈ ਰੰਧਾਵਾ ਸਾਹਿਬ ਜਿੰਨੇ ਕ ਹੈਗਾ ਮਾਰੀ ਜਾਂਦੇ ਹੰਬਲਾ, ਕਰੀ ਜਾਂਦੇ ਕੰਮ, ਕੰਮ ਆਪਣੇ ਨਹੀਂ ਕੋਈ, ਸਭ ਆਪਣੇ ਭਰਾਵਾਂ ਦੇ, ਸਭ ਕਰਾਈ ਦੇ, ਹਰੇਕ ਦਾ ਕਈ ਦਾ, ਪਰ ਕੰਮ ਹੋ ਨਹੀਂ ਰਹੇ। ਪੰਜਾਬ ਦਾ ਬਹੁਤ ਜਿਹੜਾ ਸਥਿਤੀ ਆ ਉਹ ਟਰੱਕਾਂ ਦੀ ਲਾਇਸੈਂਸ ਬਣਨ ਦੀ ਖਰਾਬ ਹੋ ਗਈ। ਸਾਡੇ ਸਾਰਾ ਪੰਜਾਬ ਦਾ ਜਿਹੜਾ ਸਿਸਟਮ ਹੈ ਉਹ ਪੁੱਛਿਆ ਜਾਵਾ ਗਰੀਬ ਟਰੱਕ ਵਾਲੇ ਨੂੰ, ਜਾਂ ਤਾਂ ਸਿੱਧਾ ਸਿੱਧਾ ਉਹਨੂੰ ਚੁੱਪ ਕਰਕੇ ਜ਼ਹਿਰ ਦੇ ਦੇਣਾ ਚਾਹੀਦਾ ਵੀ ਮਰੋ ਯਾਰ ਤੁਸੀਂ। ਜਿਹੜੀ ਇਹ ਮਤਲਬ ਲੱਗਦਾ ਨਾ ਹਿਸਾਬ ਕਿਤਾਬ ਇਹ ਐਦਾਂ ਹੈ, ਲੱਗਦਾ ਪੂਰੀ ਪੂਰੀ ਜਿੱਦਾਂ ਕੋਈ ਪੰਜਾਬ ਨੂੰ ਫੇਲ ਕਰਨ ਦੀ ਹੁੰਦੀ ਕੋਈ ਚਾਲ। ਕਿਆ ਯਾਰ ਇਹ ਕੰਮ ਹੈ, ਉਹ ਬੈਠੇ ਆ ਸੀਟਾਂ ਪਰ, ਜੋ ਤੁਹਾਡੇ ਕੋਲ ਆਂਦਾ ਤੁਹਾਡੇ ਕੰਪਿਊਟਰ 'ਚ ਖੜਾ, ਉਹਨੂੰ ਤੁਸੀਂ ਗਾਹ ਤੋਰੋ। ਕੋਈ ਕੰਮ ਹੈ, ਫੀਸ ਹੈ ਜਾਂ ਕੁਛ, ਉਹਨੂੰ ਮੈਸੇਜ ਕਰੋ ਬੰਦੇ ਨੂੰ ਵੀ ਭਾਈ ਆਪਣਾ ਆਹ ਦੇਖ ਕੰਮ, ਪੈਸਾ ਆਂਦਾ ਜਦੋਂ ਕੋਈ ਆਪਾਂ ਕਰਾਂਗੇ। ਹੁਣ ਤੁਸੀਂ ਦੱਸੋ ਮੈਨੂੰ, ਇਹ ਗੱਡੀਆਂ ਖੜੀਆਂ ਏ, ਹੁਣ ਇਹਦੇ ਕਾਗਜ਼ ਵੀ ਟੁੱਟ ਗਏ, ਸਾਰਾ ਕੁਝ ਖਰਾਬ ਹੋ ਗਿਆ।
ਸੱਤ ਮਹੀਨੇ ਦਾ ਪਰਮਟ, ਸੱਤ ਮਹੀਨੇ ਦੇ ਇੰਸ਼ੋਰੈਂਸ।
ਸੱਤ ਮਹੀਨੇ 'ਚ ਕਿੰਨੇ ਪੈਸੇ ਗੱਡੀਆਂ ਨੇ ਇਹਨਾਂ ਨੇ ਦੇਣੇ ਤੇ ਪੰਜਾਬ ਨੂੰ?
ਸੱਤ ਮਹੀਨੇ ਪਰਮਟ ਗਿਆ, ਸੱਤ ਮਹੀਨੇ ਦੇ ਇੰਸ਼ੋਰੈਂਸ ਗਈ ਸਾਡੀ।
ਠੀਕ ਹੈ। ਦੂਜੀ ਗੱਲ ਹੈ, ਉਹ ਭਰਨਾ ਇਹਨਾਂ ਨੂੰ ਫਿਰ ਵੀ ਪੈਣਾ ਪੈਸਾ ਪੰਜਾਬ ਨੂੰ, ਪਰ ਇਹ ਖੜੀਆਂ ਗੱਡੀਆਂ ਦਾ ਕੌਣ ਭਰੂਗਾ ਦੱਸੋ ਮੈਨੂੰ, ਕੌਣ ਜਵਾਬਦਾਰ ਇਹ ਗੱਲ ਦਾ?
ਇੰਸ਼ੋਰੈਂਸ ਚਲ ਗਈ ਅਸੀਂ।
ਕੋਈ ਇਸ ਗੱਲ ਨੂੰ ਧਿਆਨ ਕਰ ਲਓ। ਕਾਹਨੂੰ ਹਰਦਮ ਸਾਨੂੰ ਇਹ ਗੱਲਾਂ ਦੇ ਅਸੀਂ ਤੁਹਾਨੂੰ ਵਾਰ-ਵਾਰ ਕੋਸੀ ਜਾਈਏ।
ਉਹ ਅਸੀਂ ਤਾਂ ਗਲਤੀ ਕਰਦੀ, ਪੰਜਾਬ ਹਿਮਾਚਲ ਪਾਰ ਕਰਨੀ ਗੱਡੀਆਂ ਜੀ ਅੱਗੇ ਨੂੰ, ਗੱਡੀ ਲਾਉਂਗੇ ਤਾਂ ਹਿਮਾਚਲ ਪਾਰ ਕਰਨੀ।
ਇੱਕ ਇਕੱਲੇ ਇਸ ਵੀਰੇ ਦੀ ਗੱਲ ਨਹੀਂ ਹੈ ਵੀ ਇਹ ਕਹਿੰਦਾ ਵੀ ਮੈਂ ਹਿਮਾਚਲ ਪਾਸ ਕਰਾਣੀ, ਇਹ ਕਹਿੰਦਾ ਮੈਨੂੰ ਕਿਸੇ ਨੇ ਕਿਹਾ ਜਦੋਂ ਆਹ ਗੱਡੀ, ਆਹ ਗੱਡੀ ਦੀ ਗੱਲ ਹੈ ਕਿ ਦੂਜੀ ਦੀ ਵੀਰੇ, ਵੀ ਬੰਦਾ ਕਹਿੰਦਾ ਨਾ ਪਾਸ ਕਰਾ ਯਾਰ, ਕੰਮ ਤਾਂ ਹੁੰਦੇ ਨਹੀਂ ਪੰਜਾਬ 'ਚ।
ਆਹ ਗੱਡੀ, ਆਹ ਗੱਡੀ ਜੀ।
ਇਹ ਕਹਿੰਦਾ ਨਹੀਂ, ਮੈਂ ਕਿਹਾ ਯਾਰ ਵੀ ਆਪਣੇ ਯਾਰ ਪੰਜਾਬ ਨੰਬਰ ਗੱਡੀਆਂ ਰੱਖਣੀਆਂ, ਕਿਉਂ ਯਾਰ ਆਪਣੇ ਪੰਜਾਬ ਦਾ ਨੁਕਸਾਨ ਕਰਨ। ਪਰ ਤੁਸੀਂ ਮੈਨੂੰ ਦੱਸੋ, ਹਾਂ ਰਾਜਪਾਲ ਵੀਰੇ ਬੋਲ ਰਿਹਾ ਸੀ ਵੀ ਹੈ ਕਿ ਇਹਨਾਂ ਨੂੰ ਹੱਥ ਲਵਾਉਣ ਵਾਲੀ ਗੱਲ ਹੋਈ ਵੀ।
ਗੰਨਾ ਹੱਥ ਗਏ, ਬਾਰਾਂ ਮਹੀਨੇ ਦੀ ਗੱਡੀ ਦੇ ਕਾਗਜ਼ ਬਣੇ ਵੇ, ਸੱਤ ਮਹੀਨੇ ਮੇਰੇ ਇੰਸ਼ੋਰੈਂਸ ਗਈ, ਸੱਤ ਮਹੀਨੇ ਮੇਰਾ ਪਰਮਟ ਗਿਆ, ਗੱਡੀ ਖੜੀ ਹੈ। ਸਾਨੂੰ ਸੱਤ ਸੱਤ ਮਹੀਨੇ, ਸਾਡੇ ਪੰਜ ਪੰਜ ਮਹੀਨੇ ਚਲਾਣੇ, ਵੀਹ ਵੀਹ ਹਜ਼ਾਰ ਨਾਲ ਪੰਜ ਮਹੀਨੇ, ਬਵੰਜਾ ਹਜ਼ਾਰ ਇੰਸ਼ੋਰੈਂਸ ਭਰੀ, ਸੱਤ ਮਹੀਨੇ ਉਹ ਨਿਕਲ ਗਏ ਮੇਰੇ।
ਆਪਾਂ ਨੇ ਪਹਿਲਾਂ ਮੈਸੇਜ ਭੇਜੇ, ਠੀਕ ਹੈ, ਅੱਜ ਦਫ਼ਤਰ ਜਾ ਕੇ ਆਏ, ਕਿੰਨੇ ਤੰਗ ਹੋਏ, ਉੱਥੇ ਕਾਰ ਲਾਉਣ ਨੂੰ ਵੀ ਜਗ੍ਹਾ ਨਹੀਂ ਸੀ ਸਤਾਰਾਂ ਸੈਕਟਰ ਦੇ ਵਿੱਚ ਚੰਡੀਗੜ੍ਹ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਕਿੰਨੇ ਕਰਕੇ ਫਿਰ ਨੰਬਰ ਪਾਤੇ, ਫਿਰ ਉਹਦੇ ਬਾਅਦ ਵੀ ਜੇ ਕੰਮ ਨਾ ਹੋਵੇ ਫਿਰ ਦੱਸ ਮੈਨੂੰ ਵੀ ਬੰਦਾ ਕਰਾ ਕਿਆ ਬੋਲ।
ਹੁਣ ਗਰੀਬ ਬੰਦੇ ਕੋਲ ਕਿੱਥੇ ਕਿਰਾਇਆ ਹੁੰਦਾ, ਕਿੱਥੇ ਜਾਣਾ, ਆਉਣਾ ਜਾਣਾ ਕਿੱਥੇ ਬੰਦੇ ਨੇ।
ਸਵੇਰ ਦੇ ਕਿੰਨੇ ਵਜੇ ਨਿਕਲੇ? ਮੈਂ ਨੌ ਵਜੇ ਦੇ ਅਸੀਂ, ਠੀਕ ਹੈ।
ਨੌ ਵਜੇ ਨਿਕਲੇ ਸਵੇਰ ਦੇ।
ਕਿਆ ਵੀਰੇ ਕੇਹਰ ਸਿੰਘ ਤੂੰ ਦੱਸ ਮੈਨੂੰ, ਹੈਗਾ ਇਹ ਪੰਜਾਬ ਦੇ ਹਾਲਾਤ ਕੋਈ ਯਾਰ?
ਬਹੁਤ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ ਪੰਜਾਬ ਦਾ ਜੀ, ਬੇੜਾ ਗਰਕ ਪੰਜਾਬ ਦਾ।
ਹਰ ਬੰਦੇ ਮਤਲਬ ਕੋਈ ਬੰਦੇ ਕਦੇ, ਮੈਂ ਤਾਂ ਇਹ ਕਹੂੰਗਾ ਕੋਈ ਜ਼ਿਆਦਾ ਸੰਬੰਧਿਤ ਮਹਿਕਮਾ ਜਿਹੜੇ ਅਫਸਰ ਹੈ ਜਾਂ ਇਹ ਮੰਤਰੀ ਮੰਡਲ ਨਾਲ ਜਿਹੜੇ ਜਿਹੜੇ ਬੰਦਿਆਂ ਦੀ ਡਿਊਟੀਆਂ ਏ, ਜਾਂ ਲਾਲਜੀਤ ਭੁੱਲਰ ਕਿਸੇ ਦਸਾਂ ਬੰਦਿਆਂ ਦੀ ਡਿਊਟੀ ਲਾਣ ਵੀ ਜਾਓ ਤੁਸੀਂ ਯੂਨੀਅਨ ਯੂਨੀਅਨ ਜਾ ਕੇ ਜਾਂ ਕੋਈ ਟਰਾਂਸਪੋਰਟਾਂ ਜਾ ਕੇ ਘੁੰਮ ਕੇ ਪੁੱਛੋ ਵੀ ਭਾਈ ਤੁਹਾਡੇ ਕੰਮ ਕਿੱਦਾਂ ਹੁੰਦੇ। ਜੇ ਕੋਈ ਬੰਦਾ ਤੁਹਾਨੂੰ ਕਹਿ ਦੇ ਵੀ ਹਾਂ ਵੀ ਵਾਕਈ ਸਰਕਾਰ ਨੇ ਬਹਿ ਜਾ ਬਹਿ ਜਾ ਕਰਾਤੀ ਯਾਰ, ਕਿਉਂ ਯਾਰ ਪੰਜਾਬ ਨੂੰ ਲੱਗੇ ਵੀ ਡੋਬਣ, ਸਾਰੇ ਇਕੱਠੇ ਹੋ ਗਏ ਯਾਰ।
ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਵੀ ਭਰਾਵੋ, ਤੁਸੀਂ ਤਾਂ ਤਨਖਾਹਾਂ ਲੈਂਦੇ ਪੰਜਾਬ ਦੀਆਂ, ਤੁਸੀਂ ਹੀ ਇਸ ਗੱਲ ਨੂੰ ਕਰੋਗਾ ਵੀ ਕਿੱਦਾਂ ਹੋਣਾ, ਕਿੱਦਾਂ ਹੋਣਾ। ਤੁਹਾਡਾ ਤਾਂ ਨੋਹਾਂ ਦਾ ਕੰਮ ਹੈ, ਤੁਸੀਂ ਕਿਹੜਾ ਕਿਤੇ ਯਾਰ ਕਦੇ ਨਵੇਂ ਅੱਜ। ਪਤਾ ਨਹੀਂ ਯਾਰ, ਕੋਈ ਵੀ ਬੰਦਾ ਪੰਜਾਬ ਦੀ ਖਾਤਰ ਤਾਂ ਨਾ ਮੈਂ ਦੇਖਿਆ ਯਾਰ ਸਿਆਣਾ ਨਹੀਂ ਹੈਗਾ। ਸਭ ਬੰਦੇ ਆਪਣੇ ਪੰਜਾਬ ਨੂੰ ਡੋਬਣ ਪਰ ਹੋਏ ਵੇ। ਕੋਈ ਵੀ ਜਾਣਦਾ ਨਹੀਂ ਵੀ ਹਾਂ ਯਾਰ ਸਾਡਾ ਯਾਰ ਨਾਲੇ ਲੋਕ ਖੁਸ਼ਹਾਲ ਹੋਣ, ਨਾਲੇ ਸਾਡੇ ਯਾਰ ਰੈਵਨਿਊ ਆਵੇ ਕੋਈ ਪੰਜਾਬ ਨੂੰ। ਮਤਲਬ ਹੀ ਨਹੀਂ ਕਿਸੇ ਦਾ ਯਾਰ। ਮੈਂ ਕਹਿੰਦਾ ਯਾਰ ਮੈਂ ਥੱਕ ਗਿਆ, ਮੈਂ ਵਿੱਚ ਪੰਜ ਚਾਰ ਵੀਡੀਓ ਤਾਂ ਨਹੀਂ ਪਾਈਆਂ, ਮੈਂ ਕਿਹਾ ਅਗਲਾ ਕਹੂਗਾ ਯਾਰ ਇਹਦਾ ਬੰਦੇ ਨੂੰ ਰੋਜ਼ ਦਾ ਹੀ ਇਹੀ ਕੰਮ ਹੈ। ਮੈਂ ਕੋਲੋਂ ਭਰਾਵਾ ਤੇਲ ਫੂਕ ਫੂਕ ਕਿੰਨੀ ਵਾਰ ਇੱਕ ਮੋਹਾਲੀ ਸਾਨੂੰ ਰੋਪੜ ਲੱਗਿਆ ਵਾ, ਉੱਥੇ ਦੇ ਖਾਤੇ ਜਿਹੜੇ ਹੁਣ ਆਖਾ ਜੀ ਤੁਹਾਨੂੰ ਪਹਿਲਾਂ ਪਰਮਿਟ ਕੈਂਸਲ ਕਰਾਣੇ ਪੈਣੇ, ਫਿਰ ਤੁਹਾਡੇ ਖਾਤੇ ਰੋਪੜ ਆਣੇ ਯਾਰ। ਉਹ ਸਾਨੂੰ ਮੋਹਾਲੀ ਬੰਨ੍ਹ ਕੇ ਰੱਖਤਾ। ਸਾਡਾ ਮੋਹਾਲੀ ਨਾਲ ਕੋਈ ਲੇਖਾ ਤੇਖਾ ਨਹੀਂ, ਨਾ ਅਸੀਂ ਖਾਤੇ ਲੈ ਗਏ। ਉਹ ਮੈਂ ਵਾਰ-ਵਾਰ ਕਹਿ ਕੇ ਥੱਕ ਗਿਆ ਬਈ ਕੋਈ ਸੈਕਟਰੀ, ਕੋਈ ਕਮਿਸ਼ਨਰ
ਅਸੀਂ ਅਸੀਂ ਗੱਡੀ ਜਾਣਾ ਵੀ ਰਹਿਣ ਤੋਂ ਜਾਣਦੇ, ਮੈਂ ਇੱਥੇ ਘੁਮਾ ਲਓ ਜੀ।
ਹੈ।
ਇਹ ਤਾਂ ਲਾ ਦੇ ਫਿਰ, ਮੋਟਰਸਾਈਕਲ ਆਉਣਾ ਇਹਦੇ ਮੁੰਡੇ
ਕਿਹਦੇ ਕੋਲ,
ਮੁੰਡੇ ਦਾ ਮੋਟਰਸਾਈਕਲ ਉਹਨੇ ਦਾ, ਇਹਦਾ ਮੁੰਡੇ ਦਾ ਮੋਟਰਸਾਈਕਲ ਇਹਦੇ ਦੂਜੇ ਆਈ।
ਕਿਹਦਾ ਮੋਟਰਸਾਈਕਲ?
ਅਸੀਂ ਨਾਲ ਬਹਿ ਕੇ ਚੱਲਣਾ ਜੀ,
ਨਹੀਂ ਚਾਚਾ ਵੀ ਹੈਗਾ।
ਉਹਨੂੰ ਤਾਂ ਇਹਨੂੰ ਤਾਂ ਲਾ ਦੋ।
ਅਸੀਂ ਇਹਦੇ ਨਾਲ ਬਹਿ ਕੇ ਜਾਣਾ ਚੱਲਣਾ ਫਿਰ ਇਹਨੇ ਚੱਲਣਾ, ਤੁਸੀਂ ਕਾਹਨੂੰ ਬਾਈ ਹੋ
ਨਹੀਂ ਤੇ ਤੇਰਾ ਮੋਟਰਸਾਈਕਲ ਕਿੱਦਾਂ ਵੀਰੇ?
ਉਹ ਪਿੱਛੇ ਖੜੇ ਵਾਂਝੇ।
ਤੂੰ ਫੇ ਬੋਲਤਾ ਸੀ।
ਅਸੀਂ ਇਹਦੇ ਨਾਲ ਚੱਲਣਾ ਬਹਿ ਕੇ।
ਨਹੀਂ ਨਹੀਂ ਅਸੀਂ ਛੱਡਣਾ, ਮੈਂ ਕਿੱਥੇ ਤਿੰਨ ਜਾਉਂਗੇ ਯਾਰ, ਲੈ ਜਾਊਂਗਾ ਵੀਰੇ ਤਿੰਨਾਂ ਜਣਿਆਂ ਨੂੰ।
ਨਹੀਂ ਮੈਂ ਲੈਣਾ ਜੀ, ਮੇਰੀ ਸਕੂਟਰੀ ਖੜੀ ਮਸਿਆਲੀ।
ਚਲੋ ਮੈਂ ਕਹਿਣਾ ਚਾਹੁੰਦਾ ਵੀ ਕੋਈ ਯਾਰ ਇਹਨੂੰ ਸੰਜੀਦਗੀ ਨਾਲ ਕੋਈ ਬੰਦਾ ਇਹਨੂੰ ਹੱਲ ਕਰਾ ਦੋ, ਨਹੀਂ ਆਪਣੇ ਪੰਜਾਬ ਨੂੰ ਜਿਹੜਾ ਨਾ ਮੇਰੇ ਹਿਸਾਬ ਦੇ ਨਾਲ ਡੋਬਣ ਪਰ ਪੂਰਾ ਪੂਰਾ ਜ਼ੋਰ ਲੱਗਿਆ ਵਾ। ਦਿੱਲੀ ਪਾਰਟੀ ਦਾ ਲੱਗਿਆ ਵਾ ਲੱਗਿਆ ਵਾ, ਆਪਣੇ ਅਫਸਰ ਵੀ ਉਦਾਂ ਦੇ ਹੋ ਗਏ ਵਾ ਯਾਰ, ਜਮਾਂ ਹੀ ਨਿਕੰਮੇ, ਕੋਈ ਵੀ ਕੋਈ ਪੁੱਛ ਕੇ ਰਾਜੀ ਨਹੀਂ ਹੈ ਯਾਰ। ਠੀਕ ਆ ਬਾਈ, ਕੋਈ ਨਹੀਂ, ਮੈਸੇਜ ਸਵੇਰ ਤੱਕ ਦੇਖ, ਨਾ ਆਇਆ ਕੋਈ ਨਹੀਂ, ਫਿਰ ਕਾਇਮ ਖੜੇ ਆ।
ਠੀਕ ਹੈ ਜੀ,
ਮੈਂ ਇੱਕ ਵਾਰੀ ਮੈਂ ਫੋਨ ਲਾ ਲੂੰਗਾ, ਹੈਗਾ ਮੇਰੇ ਕੋਲ ਨੰਬਰ, ਜੇ ਨਾ ਆਇਆ ਮੈਨੂੰ ਦੱਸੀ, ਜੇ ਆ ਗਿਆ ਤਾਂ ਵੀ ਮੈਨੂੰ ਦੱਸ ਦੀ।
ਠੀਕ ਹੈ ਜੀ, ਕੱਲ੍ਹ ਤੁਹਾਨੂੰ ਦੱਸ ਦੂੰਗਾ ਜੀ।
ਹਾਂ ਵੀਰੇ ਜੀ, ਤੇਰੇ ਨਾਲੋਂ ਵੀ ਜ਼ਿਆਦਾ ਫਿਕਰ ਆ। ਠੀਕ ਹੈ ਚਾਚਾ ਜੀ, ਸਤਿ ਸ਼੍ਰੀ ਅਕਾਲ, ਵਿਸਾਖੀ ਮਾਫ। ਠੀਕ ਹੈ, ਚੰਗਾ, ਓਕੇ ਜੀ। ਇਹ ਮਤਲਬ ਮੈਂ ਕਹਿਣਾ ਚਾਹੁੰਦਾ ਵੀ ਕੋਈ ਵੀ ਇਸ ਗੱਲ ਦਾ ਸੰਜੀਦਗੀ ਲੈ ਕੇ ਆਪਣੇ ਕੰਮ ਕਰਾ ਲਓ, ਪੰਜਾਬ ਨੂੰ ਬਚਾਓ ਜੇ ਬਚਾ ਹੁੰਦਾ, ਜੇ ਨਹੀਂ ਹੈ ਤਾਂ ਸਾਰਿਆਂ ਨੂੰ ਕਹਿ ਦਿਓ ਇਕੱਠੇ ਹੋਗਾ ਵੀ ਭਾਈ ਆਪਣੀਆਂ ਗੱਡੀਆਂ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਨਾਲ ਲੱਗਦੇ ਸੂਬਿਆਂ 'ਚ ਕਰਾ ਲਓ ਭਾਈ, ਵੀ ਪੰਜਾਬ ਦੇ ਵਿੱਚ ਕੰਮ ਨਹੀਂ ਹੋਣਾ। ਬਾਹ ਚਲਾਨ ਕੱਟਤੇ।
ਲਾਇਸੈਂਸ ਛੇ ਛੇ ਮਹੀਨੇ, ਸਾਲ ਸਾਲ ਲਾਇਸੈਂਸ,
ਕਿੰਨਾ ਤੇਰੇ ਲਾਇਸੈਂਸ ਨੂੰ ਕਿੰਨਾ ਟਾਈਮ ਹੋ ਗਿਆ ਫੋਟੋ ਕਰਾਈ ਨੂੰ? ਹੋ ਗਏ ਪੰਜ ਚਾਰ ਮਹੀਨੇ।
ਪੰਜ ਮਹੀਨੇ।
ਫਿਰ ਦੱਸੋ ਮੈਨੂੰ, ਆਪਾਂ ਹੀ ਆ ਸੱਤ ਅੱਠ ਬੰਦੇ ਬੈਠੇ ਤੇ ਗੱਡੀ 'ਚ,
ਡਰਾਈਵਰ ਬੰਦਾ ਦੱਸ ਕਿੱਥੇ ਨੌਕਰੀ ਕਰੂੰਗਾ ਯਾਰ।
ਵੀ ਤੁਸੀਂ ਦੱਸੋ ਮੈਨੂੰ ਵੀ ਇੱਕ ਪੰਚ ਹੋ ਕੇ ਨਹੀਂ ਆਂਦਾ, ਉਹ ਪੰਜਾਹ ਰੁਪਏ ਫਾਲਤੂ ਜੋੜ ਲਓ। ਮੈਂ ਕਹਿੰਦਾ ਨੌ ਪਰ ਚੱਲ ਜਾਓ,
ਹੂੰ।
ਦੋ ਨੰਬਰ ਦੇ ਲਾਇਸੈਂਸ ਨਾ ਉੱਥੇ ਜਿਹੜੇ ਆ ਬਣਦੇ ਉਦਾਂ, ਮਤਲਬ ਸਾਡੇ ਨਾਲ ਦੇ, ਉਹ ਹਜ਼ਾਰਾਂ 'ਚ ਲੱਖਾਂ 'ਚ ਲੈ ਲਓ ਚਿੱਪ, ਸਾਡੇ ਸਰਕਾਰਾਂ ਕੋਲ ਨਹੀਂ ਹੈਗੀਆਂ।
ਚਿੱਪ ਵਾਲੇ।
ਧੰਨ ਬਾਬਾ ਗੁਰਦਿੱਤਾ ਸੱਚੇ ਪਾਤਸ਼ਾਹ ਮਹਾਰਾਜ। ਸੋ ਬਾਈ ਕੋਈ ਵੀ ਬੰਦਾ ਆਪਾਂ ਵੀਡੀਓ ਪਾਉਣ ਦੇ ਵੀਡੀਓ ਪਾਉਣ ਤੇ ਬਾਅਦ ਸੁਣ ਲੈਂਦੇ ਬੰਦੇ, ਦੇਖਦੇ ਵੀ ਹੈਗੇ, ਪਰ ਬਾਈ ਕੋਈ ਵੀ ਸੰਜੀਦਗੀ 'ਚ ਨਹੀਂ ਲੈਂਦਾ। ਨਾ ਸਾਨੂੰ ਵੀਡੀਓ ਪਾਉਣ ਦਾ ਸ਼ੌਂਕ ਆ, ਨਾ ਅਸੀਂ ਕਿਤੇ ਪ੍ਰਧਾਨ ਬਣਨਾ, ਨਾ ਸਾਨੂੰ ਕੋਈ ਐਸੀ ਗੱਲਬਾਤ ਆ ਵੀ ਹਾਂ ਵੀ ਭਾਈ ਅਸੀਂ ਇਹਦੇ ਨਾਲ ਤੁਰਦੇ ਫਿਰਦੇ ਆ। ਪਰ ਮੈਂ ਕਹਿਣਾ ਚਾਹੁੰਦਾ ਵੀ ਇੱਕ ਆਵਾਜ਼ ਜਿਹੜੀ ਸਾਡੀ, ਉਹ ਅਸੀਂ ਇਹ ਚਾਹੁੰਦੇ ਵੀ ਲੋਕਾਂ ਤੱਕ ਪੁੱਜੇ ਯਾਰ, ਅਫਸਰਾਂ ਤੱਕ ਪੁੱਜੇ, ਮੰਤਰੀਆਂ ਤੱਕ ਪੁੱਜੇ ਵੀ ਹਾਂ ਬਾਈ ਕੰਮ ਕਰਾ ਲਓ ਯਾਰ ਆਪਣੇ ਸਾਰੇ ਜਣੇ, ਠੀਕ ਹੈ। ਬਾਕੀ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਵੀ ਰੋਜ਼ ਮਾਰੇ ਵਾਲੇ ਕੰਮ ਹੈ, ਜਦ ਜਾਈਦਾ ਬੈਠੇ ਹੁੰਦੇ ਉੱਥੇ ਹਰੇਕ ਕੋਈ ਇੱਕ ਨੰਬਰ ਕਾਊਂਟਰ, ਕੋਈ ਦੋ ਨੰਬਰ ਕਾਊਂਟਰ। ਇੱਕ ਮੈਂ ਹੋਰ ਨਵੀਂ ਗੱਲ ਦੇਖੀ ਵੀ ਇੱਕ ਚੌਥਾ ਪੰਜਵਾਂ ਦਿਨ ਹੋ ਗਿਆ ਇੱਕ ਮੁੰਡੇ ਨੂੰ ਮੈਂ ਭੇਜਦਾ ਮੋਹਾਲੀ, ਮੇਰਾ ਅੱਜ ਟਾਈਮ ਨਹੀਂ ਤਾਂ ਇੱਕ ਅੰਬਾਲਾ ਸਾਡੀ ਜਿਹੜੀ ਗੱਡੀ ਕਿਸੇ ਭਰਾ ਦੀ ਐਕਸੀਡੈਂਟ ਹੋਈ ਵੀ, ਉੱਥੇ ਵੀ ਜਾ ਕੇ ਆਏ, ਇਹ ਵੀ ਕਰਕੇ ਆਏ ਚੰਡੀਗੜ੍ਹ ਵਾਲਾ ਕੰਮ, ਉੱਥੇ ਵਕੀਲ ਕਰਨ ਗਏ ਵੇ ਤੇ ਤੇ ਉਹ ਅੱਜ ਮੇਰਾ ਟਾਈਮ ਨਹੀਂ ਤਾਂ ਮੋਹਾਲੀ ਉਹਨੂੰ ਕਿਹਾ ਵੀਰ ਨੂੰ ਵੀ ਜਾਇਆ ਯਾਰ, ਅੱਜ ਚੌਥਾ ਚੱਕਰ ਆ ਉਹ ਵੀਰ ਦਾ। ਉਹਨੂੰ ਜਾਂ ਤਾਂ ਜੇ ਤੁਹਾਡੇ ਕੋਲ ਕੋਈ ਗੱਲ ਨਹੀਂ ਹੈ ਤਾਂ ਉਹਨੂੰ ਸਹੀ ਦੱਸੋ। ਉਹਨੂੰ ਪਹਿਲਾਂ ਨੌ ਤਰੀਕ, ਨੌ ਤੇ ਬਾਅਦ ਕਹਿੰਦੇ ਗਿਆਰਾਂ ਬਾਰਾਂ ਨੂੰ ਆ ਜਿਓ, ਗਿਆਰਾਂ ਬਾਰਾਂ ਨੂੰ ਵੀਰਾ ਭੇਜਿਆ, ਉਹਤੇ ਬਾਅਦ ਫੇਰ ਪਾਤਾ ਵੀ ਤਿੰਨ ਕੁ ਦਿਨਾਂ ਬਾਅਦ ਆ ਜੀ, ਅੱਜ ਗਿਆ। ਹੁਣ ਉਹਨੂੰ ਕਹਿੰਦੇ ਵੀ ਸੱਤਵੇਂ ਮਹੀਨੇ ਦੀ ਤਿੰਨ ਤਰੀਕ ਨੂੰ ਆ ਜੀ, ਤੇਰਾ ਕੰਮ ਹੋ ਜਾਣਾ। ਪਰਮਿਟ ਪਾਣਾ ਕੋਈ ਪਤਾ ਨਹੀਂ ਕਿਆ ਉੱਥੇ ਕੋਰਟ ਦਾ ਹਿਸਾਬ ਹੈ ਕਿਆ। ਜਰਾ ਇਦਾਂ ਦਾ ਮੈਂ ਪਹਿਲੀ ਵਾਰ ਦੇਖਿਆ ਕਾਗਜ਼ਾਂ ਦਾ ਕੰਮ ਵੀ ਇਹ ਕਿਆ ਇਹੋ ਜਿਹਾ ਸਿਸਟਮ ਹੈ ਵੀ ਇੰਨੀ ਨੂੰ ਆ ਜੀ, ਤਿੰਨ ਨੂੰ ਆ ਜੀ, ਪੰਜ ਨੂੰ ਆ ਜੀ, ਸੱਤ ਨੂੰ ਆ ਜੀ, ਵੀ ਮਤਲਬ ਮਹੀਨੇ 'ਚ ਛੇ ਸੱਤ ਗੇੜੇ ਕੋਈ ਬੰਦਾ ਕਹਦੇ ਮੋਹਾਲੀ ਖੜ ਜਿਓ ਦਫ਼ਤਰ ਹਜਾ ਰੋਪੜ ਕਹਿੰਦੇ ਕੰਮ ਹੋ ਰਿਹਾ। ਚਲੋ ਹੁਣ ਰੋਪੜ ਦਾ ਸਾਡਾ ਸਾਲਾ ਕੰਮੇ ਮੁਕਾਤਾ ਵਾ ਰੋਪੜ ਜਾਣ ਤੇ, ਬਸ ਮੇਰੇ ਹਿਸਾਬ ਨਾਲ ਅਸੀਂ ਪਾਸ ਕਰਾਉਣ ਜਾਂਦੀਆਂ ਸਾਡੀਆਂ ਗੱਡੀਆਂ, ਉਹ ਕਿਤੇ ਵੀ ਕਰਾ ਲਓ, ਬਾਕੀ ਕੰਮ ਸਾਰੇ ਸਾਡੇ ਬੰਦ ਹੋ ਗਏ ਵੇ। ਮਤਲਬ ਹੈ ਵੀ ਕੋਈ ਵੀ ਐਸਾ ਕੰਮ ਜਿਹੜੇ ਪੰਜ ਸੱਤ ਚੱਕਰਾਂ ਦੇ ਪੂਰਾ ਬਣ ਜਾਵੇ, ਉਹ ਹਜ਼ਾਰ ਰੁਪਏ ਜਿਹਨੇ ਤੇਲ ਫੂਕਣਾ, ਹਜ਼ਾਰ ਪੰਦਰਾਂ ਸੌ ਦਾ ਤੇਲ, ਪੰਜ ਸੱਤ ਸੌ ਦੀ ਰੋਟੀ ਜਿਹਨੇ ਸਵੇਰ ਤੇ ਜਾਣਾ, ਦੋ ਚਾਰ ਹਜ਼ਾਰ ਫੂਕਣਾ, ਕੰਮ ਫੇਰ ਨਹੀਂ ਹੁੰਦਾ ਯਾਰ। ਮੈਂ ਕਹਿਣਾ ਚਾਹੁੰਦਾ ਸਾਰੇ ਵੀਰੋ ਟਰਾਂਸਪੋਰਟ ਨਾਲ ਸੰਬੰਧਿਤ ਜਗਤ ਵਾਲੇ, ਉਹ ਸਾਰੇ ਵੱਧ ਤੇ ਵੱਧ ਜਿਹੜੀਆਂ ਗੱਲਾਂ ਇਹਨਾਂ ਨੂੰ ਸ਼ੇਅਰ ਕਰਿਆ ਕਰੋ, ਅਫਸਰਾਂ ਤਾਂ ਹੀ ਪਤਾ ਲੱਗਿਆ ਵੀ ਤੁਹਾਡੇ 'ਚ ਕਿਆ ਹੁੰਦਾ ਇੱਥੇ। ਐਵੇਂ ਸਰਕਾਰ ਨਾਲ ਸਵੇਰ ਨੂੰ ਸਾਜਰੇ ਉੱਥੇ ਗੱਲ ਕਰਦੇ ਕਦੇ ਕਿਹੜੀ ਅਖਬਾਰ ਨਾਲ ਆਗਾ ਪਾਦੀ ਸਵੇਰ ਨੂੰ ਤੁਹਾਡੇ ਦਵਾਰ ਸਰਕਾਰ, ਆਪਣੀ ਸਰਕਾਰ, ਆਪ ਸਰਕਾਰ ਤੁਹਾਡੇ ਦਵਾਰ, ਕਦੇ ਕੋਈ ਕਦੇ ਕੋਈ ਗੱਲ ਲਿਖ ਕੇ ਪਾ ਦੇਣੀ, ਠੀਕ ਹੈ। ਈਜ਼ੀ ਰਜਿਸਟਰੀਆਂ ਫਲਾਣਾ ਸਭ ਤੇ ਬੜਾ ਧੰਦਾ ਹੈ ਜਿਹਦੇ ਨਾਲ ਇੰਨਾ ਮਤਲਬ ਕਹਿ ਲਓ ਪੈਸਾ ਆਂਦਾ ਸਟੇਟ ਨੂੰ, ਉਹਨੂੰ ਆਪ ਇਗਨੋਰ ਕਰਦੇ ਬੰਦੇ ਆਪ, ਠੀਕ ਹੈ। ਔਰ ਸਭ ਤੋਂ ਜ਼ਿਆਦਾ ਤੰਗ ਕਰਿਆ ਬਾਈ ਨਹੀਂ, ਬਹੁਤ ਜ਼ਿਆਦਾ। ਮੈਂ ਕਹਿੰਦਾ ਟਰਾਂਸਪੋਰਟ ਮਹਿਕਮੇ ਨੇ ਸਭ ਤੋਂ ਜ਼ਿਆਦਾ ਮਦਦ ਕਰੀ ਦੀ ਇਹਦੀ ਸਰਕਾਰ ਦੀ ਆਪ ਦੀ।
ਇੱਕ ਨੰਬਰ ਹੈ। ਨਹੀਂ ਹੈ ਤਾਂ ਇਹ ਗੱਲ ਰੰਧਾਵਾ ਸਾਹਿਬ ਕਹਿ ਦੇਣ ਵੀ ਆ ਨਹੀਂ ਕਰੀ, ਪਰ ਇਹ ਬਿਲਕੁਲ ਵੀ ਕੋਈ ਹੁਣ ਪੁੱਛਦਾ ਨਹੀਂ, ਕੋਈ ਗਿਣਦਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਆਪ ਦੇ ਲਾ ਇਹ ਪਾਉਣਾ।
ਸੋ ਵੀਰਾਂ ਨੂੰ ਬੇਨਤੀ ਆ ਵੀ ਇੱਕ ਤਾਂ ਮਾਈ ਬਣ ਕੇ ਮੇਰਾ ਪਹਿਲੀ ਇਹਦੀਆਂ ਲੱਤਾਂ ਬੰਨੀਆਂ ਵਾ, ਕਿਉਂਕਿ ਸਾਤੇ ਬੋਲ ਇਹਦਾ ਸੱਚ, ਇਹਨਾਂ ਨੂੰ ਤਕਲੀਫ ਹੈ। ਇਹਦਾ ਕਹਿੰਦੇ ਅੰਦਰ ਸਿੱਟਦੀ ਇਹਨਾਂ ਨੂੰ ਚੱਕ ਹੈ, ਕਿਤੇ ਨਾ ਕਿਤੇ ਜੇਲ੍ਹ ਕਰ ਦਈਏ। ਤੇ ਪਰ ਬੜੀ ਮਹਾਰਾਜ ਦੀ ਕਿਰਪਾ, ਬਚੀ ਜਾਂਦੇ ਹਜੇ ਤੱਕ ਤਾਂ ਸੱਚ ਪਰ ਚੱਲੇ ਵੇ। ਤੇ ਮਤਲਬ ਕਹਿਣ ਦਾ ਇੱਕ ਵੀਡੀਓ ਵੀਡੀਓ ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ, ਇੱਕ ਸੱਚ ਨੂੰ ਸੱਚ ਕਹਿਣਾ ਸਿੱਖ ਲਓ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।